ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਜਾ ਰਹੇ ਸੀ, ਹਰਿਆਣਾ ਬਾਰਡਰ ਤੇ ਰੋਕ ਕੇ ਉਹਨਾਂ ਨੂੰ ਗੋਲੀਆਂ ਚਲਵਾਈਆਂ ਗਈਆਂ।
ਹਰਿਆਣਾ ਸਰਕਾਰ ਨੇ ਪ੍ਰਪੋਜ਼ਲ ਬਣਾ ਕੇ ਇੱਕ ਸੈਂਟਰ ਸਰਕਾਰ ਨੂੰ ਭੇਜੀ ਏ ਵੀ ਇਹਨਾਂ ਨੂੰ ਰਾਸ਼ਟਰਪਤੀ ਦਾ ਅਵਾਰਡ ਮਿਲਣਾ ਚਾਹੀਦਾ। ਇਹਨਾਂ ਦੀ ਲੀਡਰਸ਼ਿਪ, ਇਹਨਾਂ ਦੀ ਜਿਹੜੀ ਕਾਮਯਾਬੀ ਏ, ਇਹ ਬੜੀ ਵਧੀਆ ਇਹਨਾਂ ਕੀਤਾ ਹੈ।
ਕਿਉਂਕਿ ਇੱਕ ਬੰਨੇ ਦੇਸ਼ ਦਾ ਕਿਸਾਨ ਜੋ ਅੰਨਦਾਤਾ ਹੈ, ਪੂਰੇ ਦੇ- ਦੇਸ਼ ਦਾ, ਪੂਰੇ ਭਾਰਤ ਦਾ ਢਿੱਡ ਭਰਦਾ ਹੈ, ਉਹਦੇ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਉਹਦਾ ਵਿਰੋਧ ਕਰਦੇ ਹਾਂ।
ਵੀ ਸਾਡੇ ਕਿਸਾਨ ਮਜ਼ਦੂਰ ਦਿੱਲੀ ਆਪਣੀ ਸਰਕਾਰ 'ਚ ਚੱਲੇ ਸੀ, ਅਸੀਂ ਕਿਸੇ ਵਿਰੋਧੀ ਦੇਸ਼ 'ਚ ਨਹੀਂ ਚੱਲੇ।
ਸਰਕਾਰ ਮੁਰਦਾਬਾਦ, ਕਿਸਾਨਾਂ ਦੇ ਗੋਲੀਆਂ ਚਲਾਉਣ ਵਾਲੇ ਅਫਸਰਸ਼ਾਹੀ ਮੁਰਦਾਬਾਦ।
ਹਾਂਜੀ ਭਾਈ, ਅੱਜ ਕਿਹੜੇ ਸੰਦਰਭਾਂ 'ਚ ਅੱਜ ਇੱਥੇ ਪੁਤਲਾ ਫੂਕਿਆ ਗਿਆ ਮੋਦੀ ਦਾ?
ਇਹ ਮੋਦੀ ਦਾ ਪੁਤਲਾ ਇਸ ਸੰਬੰਧ ਵਿੱਚ ਫੂਕਿਆ ਗਿਆ ਹੈ। ਨਾਲ ਮੋਦੀ ਦੇ ਤਿੰਨ ਅਫਸਰ ਉਹ ਜਿਹੜੇ ਜਿਨ੍ਹਾਂ ਨੇ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਜਾ ਰਹੇ ਸੀ, ਹਰਿਆਣਾ ਬਾਰਡਰ ਤੇ ਰੋਕ ਕੇ ਉਹਨਾਂ ਨੂੰ ਗੋਲੀਆਂ ਚਲਵਾਈਆਂ ਗਈਆਂ। ਉਹਨਾਂ ਨੇ ਆਪਦਾ ਬਹਾਦਰੀ ਦਾ ਅਵਾਰਡ ਦਿਖਾਇਆ ਹੈ ਮੋਦੀ ਸਰਕਾਰ ਨੂੰ ਵੀ ਅਸੀਂ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਸ਼ੁਭਕਰਨ ਨੂੰ ਸ਼ਹੀਦ ਕੀਤਾ ਤੇ ਸਾਡੇ ਸੈਂਕੜੇ ਜਿਹੜੇ ਟਰੈਕਟਰ ਟਰਾਲੀਆਂ ਤੋੜੇ ਗਏ ਤੇ ਸੈਂਕੜੇ ਕਿਸਾਨਾਂ ਨੂੰ ਜਿਹੜਾ ਚਾਰ ਸੌ ਤਰਤਾਲੀ ਦੇ ਕਰੀਬ ਆ ਉਹ ਫੱਟੜ ਕੀਤੇ ਗਏ ਆ। ਤੇ ਮੋਦੀ ਸਰਕਾਰ ਨੇ ਇੱਕ ਉਹਨੂੰ ਬਹਾਦਰੀ ਦਾ ਅਵਾਰਡ, ਕਿਉਂਕਿ ਇੱਕ ਬੰਨੇ ਦੇਸ਼ ਦਾ ਕਿਸਾਨ ਜੋ ਅੰਨਦਾਤਾ ਹੈ, ਪੂਰੇ ਦੇ- ਦੇਸ਼ ਦਾ, ਪੂਰੇ ਭਾਰਤ ਦਾ ਢਿੱਡ ਭਰਦਾ ਹੈ, ਉਹਦੇ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਉਹਦੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਅੱਜ ਜਿਹੜੇ ਆ ਪੁਤਲੇ ਫੂਕੇ ਗਏ।
ਤੇ ਉਹਨਾਂ ਦੇ ਵਿੱਚ ਇੱਕ ਕਹਿੰਦੇ ਸਰਦਾਰ ਅਫਸਰ ਵੀ ਹੈਗੇ ਅੱਜ ਪੰਜਾਬ ਦੇ ਹੀ ਨੇ ਉਹ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਉਹ ਪੰਜਾਬ ਦਾ, ਕੀ ਉਹ ਉਹਨਾਂ ਨੂੰ ਪੰਜਾਬ ਦਾ ਦਰਦ ਨਹੀਂ?
ਦੇਖੋ ਜੀ, ਜਿਉਂ-ਜਿਉਂ ਚੱਲਿਆ ਏ ਮੋਰਚੇ ਚੱਲੇ ਨੇ, ਪਹਿਲਾਂ ਵੀ ਸ਼ੁਰੂ ਤੋਂ ਲੈ ਕੇ ਸਿੱਖ ਸਿੱਖ ਦਾ ਵੈਰੀ ਹੋਇਆ ਹੈ ਤੇ ਗਦਾਰ ਹੁੰਦੇ ਨੇ। ਨਾਲ ਜਿਹੜੇ ਆਪਣੇ ਖੇਤੀ ਮਜ਼ਦੂਰ ਨੇ, ਕਿਸਾਨ ਨੇ, ਕਿਸਾਨਾਂ ਦੇ ਉਹਨੇ ਆਪਦੇ ਅਵਾਰਡ ਲੈਣ ਵਾਸਤੇ ਐਡੀ ਮਾੜੀ ਹਰਕਤ ਕੀਤੀ ਆ ਕਿ ਸਾਨੂੰ ਜਿਹੜੇ ਕਿਸਾਨਾਂ ਨੂੰ ਉੱਥੇ ਬਾਰਡਰਾਂ ਤੇ ਰੋਕ ਕੇ ਉਹਨਾਂ ਤੇ ਗੋਲੀਆਂ ਚਲਾ ਕੇ ਤੇ ਤਸ਼ੱਦਦ ਕੀਤਾ ਹੈ। ਅਸੀਂ ਉਹਨੂੰ ਸਰਦਾਰ ਨਹੀਂ ਗਿਣਦੇ, ਅਸੀਂ ਉਹਨੂੰ ਸਿੱਖ ਨਹੀਂ ਗਿਣਦੇ, ਅਸੀਂ ਉਹਨੂੰ ਕਿਸਾਨ ਨਹੀਂ ਗਿਣਦੇ। ਉਹ ਇੱਕ ਮੋਦੀ ਦਾ ਚਮਚਾ ਹੈ, ਉਹਨੂੰ ਚਮਚਾ ਹੀ ਗਿਣਾਂਗੇ ਕਿਉਂਕਿ ਉਹ ਮੋਦੀ ਦੀ ਸ਼ਹਿ ਦੇ ਉੱਤੇ ਚੱਲਿਆ ਹੈ। ਕਿਸਾਨਾਂ ਮਜ਼ਦੂਰਾਂ ਦਾ ਉਹਨੇ ਦਰਦ ਨਹੀਂ ਦੇਖਿਆ। ਉਹਦੇ ਪਿਓਆਂ ਦੇ ਬਰਾਬਰ, ਉਹਦੇ ਭਰਾਵਾਂ ਦੇ ਬਰਾਬਰ, ਉਹਦੇ ਮਾਵਾਂ ਦੇ ਬਰਾਬਰ ਉੱਥੇ ਜਿਹੜੀਆਂ ਔਰਤਾਂ ਤੇ ਬਜ਼ੁਰਗ ਜਾ ਕੇ ਬੈਠੇ ਸੀ ਤੇ ਉਹਨਾਂ ਦੇ ਉਹਨਾਂ ਤਸ਼ੱਦਦ ਕੀਤਾ ਹੈ। ਇਹ ਬਹੁਤ ਮਾੜੀ ਹਰਕਤ ਆ, ਉਹਨੂੰ ਅਸੀਂ ਕਿਸਾਨ ਦਾ ਪੁੱਤ ਨਹੀਂ ਮੰਨਦੇ।
ਠੀਕ। ਹਾਂਜੀ ਪ੍ਰਧਾਨ ਜੀ, ਅੱਜ ਪੁਤਲਾ ਫੂਕਿਆ ਗਿਆ ਤੇ ਕੀ ਇਸ ਬਾਰੇ ਤੁਹਾਡਾ ਕਹਿਣਾ?
ਅਸੀਂ ਜਿਹੜਾ ਪੁਤਲਾ ਫੂਕਿਆ, ਤਿੰਨ ਅਫਸਰ ਜਿਹੜੇ ਹਰਿਆਣੇ ਦੇ ਅਸੀਂ ਤੇਰਾਂ ਤਰੀਕ ਨੂੰ ਚੱਲੇ ਹਾਂ, ਉਹਨਾਂ ਨੇ ਸਾਡੇ ਤੇ ਗੋਲੇ ਮਾਰੇ, ਅਥਰੂ ਗੈਸ ਦੇ ਗੋਲੇ ਵੀ ਜਿਹੜੇ ਵਿਰੋਧੀ ਦੇਸ਼ਾਂ ਦੇ ਮੁਕਾਬਲੇ ਵਰਤੇ ਜਾਂਦੇ, ਸਾਡੇ ਤੇ ਉਹ ਵਰਤੇ ਗਏ ਗੋਲੇ, ਰਬੜ ਦੀਆਂ ਗੋਲੀਆਂ ਮਾਰੀਆਂ, ਬੁਲਟ ਸਿੱਧੇ ਮਾਰੇ ਗਏ। ਉਹਨਾਂ ਨੂੰ ਹਰਿਆਣਾ ਸਰਕਾਰ ਨੇ ਪ੍ਰਪੋਜ਼ਲ ਬਣਾ ਕੇ ਇੱਕ ਸੈਂਟਰ ਸਰਕਾਰ ਨੂੰ ਭੇਜੀ ਏ ਵੀ ਇਹਨਾਂ ਨੂੰ ਰਾਸ਼ਟਰਪਤੀ ਦਾ ਅਵਾਰਡ ਮਿਲਣਾ ਚਾਹੀਦਾ। ਇਹਨਾਂ ਦੀ ਲੀਡਰਸ਼ਿਪ, ਇਹਨਾਂ ਦੀ ਜਿਹੜੀ ਕਾਮਯਾਬੀ ਏ, ਇਹ ਬੜੀ ਵਧੀਆ ਇਹਨਾਂ ਕੀਤਾ ਹੈ। ਵੀ ਸਾਡੇ ਕਿਸਾਨ ਮਜ਼ਦੂਰ ਦਿੱਲੀ ਆਪਣੀ ਸਰਕਾਰ 'ਚ ਚੱਲੇ ਸੀ, ਅਸੀਂ ਕਿਸੇ ਵਿਰੋਧੀ ਦੇਸ਼ 'ਚ ਨਹੀਂ ਚੱਲੇ। ਅਸੀਂ ਤੇ ਆਪਣੀਆਂ ਮੰਗਾਂ ਬਾਰਾਂ ਲੈ ਕੇ ਚੱਲੇ ਸਾਂ। ਅਸੀਂ ਉਹਨਾਂ ਦੇ ਵਿਰੋਧ 'ਚ ਪੁਤਲੇ ਫੂਕੇ ਆ ਵੀ ਰਾਸ਼ਟਰਪਤੀ ਅਵਾਰਡ ਇਹਨਾਂ ਨੂੰ ਨਹੀਂ ਮਿਲਣਾ ਚਾਹੀਦਾ।